ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਅਤੇ ਮਾਲ ਮੰਤਰੀ Bikram Singh Majithia ਦੇ ਸਾਰੇ ਰਸਤੇ ਕੀਤੇ ਬੰਦ। ਇੱਕ ਪਾਸੇ Bikram Singh Majithia ਵੱਲੋਂ ਬੁਹਾਰ ਲਗਾਈ ਜਾ ਰਹੀ ਹੈ, ਕਦੀ ਮੋਹਾਲੀ ਦੀ ਅਦਾਲਤ ਨੂੰ, ਕਦੀ ਪੰਜਾਬ ਹਰਿਆਣਾ ਦੀ ਹਾਈ ਕੋਰਟ ਨੂੰ ਤੇ ਕਦੀ ਜੋ ਹੈ ਅੰਮ੍ਰਿਤਸਰ ਦੀ ਅਦਾਲਤ ਨੂੰ ਕਿ ਮੈਨੂੰ ਕਿਸੇ ਤਰ੍ਹਾਂ ਜ਼ਮਾਨਤ ਮਿਲ ਜਾਏ। ਲੇਕਿਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕਿਹਾ ਕਿ ਜਿਸ ਤਰ੍ਹਾਂ ਤੁਸੀਂ ਪੰਜਾਬ ਦੇ ਵਿੱਚ ਭ੍ਰਿਸ਼ਟਾਚਾਰੀ ਕਰ ਰਹੇ ਕੀਤੀ ਜਾਂ ਤੁਸੀਂ ਜਿਸ ਤਰ੍ਹਾਂ ਨਸ਼ਾ ਵੇਚਿਆ, ਤਾਂ ਤੁਹਾਨੂੰ ਇਹਨਾਂ ਚੀਜ਼ਾਂ ਦੀ ਜਿਹੜੀ ਹੈ ਭਰਪਾਈ ਦੇਣੀ ਪਵੇਗੀ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਪਹਿਲਾਂ ਲਲਕਾਰਿਆ ਗਿਆ Bikram Singh Majithia ਵੱਲੋਂ, ਕਿਉਂਕਿ ਤੁਹਾਨੂੰ ਪਤਾ ਹੈ ਕਿ Bikram Singh Majithia ਨੂੰ ਕਦੀ ਉਹਨਾਂ ਨੇ ਤੁਸੀਂ ਦੇਖਿਆ ਹੀ ਹੋਣਾ ਕਿ ਉਹ ਪਹਿਲਾਂ ਕਾਫੀ ਜ਼ਿਆਦਾ ਸੋਸ਼ਲ ਮੀਡੀਆ ਤੇ ਅਕਸਰ ਹੀ ਭਗਵੰਤ ਸਿੰਘ ਮਾਨ ਬਾਰੇ ਬੋਲਦੇ ਨਜ਼ਰ ਆਉਂਦੇ ਸੀ। ਤੇ ਜੇਕਰ ਗੱਲ ਕਰੀਏ ਤਾਂ ਉਹ ਸ਼ਾਇਦ ਇਹ ਭੁੱਲ ਗਏ ਕਿ ਸੱਤਾ ਵਿੱਚ ਇਸ ਟਾਈਮ ਆਮ ਆਦਮੀ ਪਾਰਟੀ ਹੈ ਤੇ ਦੂਸਰੇ ਪਾਸੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੈ। ਤਾਂ ਇਹਨਾਂ ਜਿਹੜਾ ਲਲਕਾਰਿਆਂ ਦੀ ਹੁਣ ਜਿਹੜੀ ਆਵਾਜ਼ ਹੈ, ਹੁਣ ਨਾਭਾ ਦੀਆਂ ਜੇਲ੍ਹਾਂ ਦੇ ਵਿੱਚ ਜਾ ਕੇ ਟਕਰਾ ਗਈ ਹੈ। ਤਾਂ ਦੂਸਰੇ ਪਾਸੇ ਗੱਲ ਕਰੀਏ ਤਾਂ Bikram Singh Majithia ਜਿਹਦੇ ਖਿਲਾਫ ਇੰਨੇ ਸਬੂਤ ਮਿਲ ਗਏ ਨੇ, ਜੇਕਰ ਗੱਲ ਕਰੀਏ ਚਾਲੀ ਹਜ਼ਾਰ ਪੰਨਿਆਂ ਦੇ ਕਰੀਬ ਜਿਹੜੀ ਚਾਰਜ ਸ਼ੀਟ ਤਿਆਰ ਕੀਤੀ ਗਈ ਹੈ। ਦੂਸਰੇ ਪਾਸੇ Bikram Singh Majithia ਦਾ ਪਰਿਵਾਰ, ਉਹਨਾਂ ਦੀ ਧਰਮ ਪਤਨੀ, ਉਹਨਾਂ ਦੇ ਸਾਲੇ, ਉਹਨਾਂ ਦੇ ਆਪਣੇ ਪਿਤਾ, ਸਾਰੇ ਹੀ ਇਸ ਜਿਹੜੀ ਹੈ ਚੱਕੀ ਦੇ ਵਿੱਚ ਪਿਸਦੇ ਨਜ਼ਰ ਆ ਰਹੇ ਨੇ। ਦੂਸਰੇ ਪਾਸੇ ਗੱਲ ਕਰੀਏ ਸੱਤਾ ਪਿੰਨੀ ਵਰਗਿਆਂ ਨਾਲ ਜਿਹੜੇ ਨੇ ਇਹਨਾਂ ਦੇ ਸਬੰਧ ਦੱਸੇ ਗਏ, ਜਿਹੜਾ ਦੋ ਸੌ ਤੋਂ ਵੱਧ ਜਿਹੜੇ ਲੋਕਾਂ ਲੋਕ ਜਿਹੜੇ ਨੇ ਸਬੂਤ ਪੇਸ਼ ਕਰਨ ਵਾਸਤੇ ਤਿਆਰ ਹੋ ਗਏ ਨੇ, ਯਾਨੀ ਕਿ ਗਵਾਹ ਤਿਆਰ ਹੋ ਗਏ ਨੇ। ਤਾਂ ਇਸ ਤਰੀਕੇ ਨਾਲ ਜਿਹੜਾ ਹੈ Bikram Singh Majithia ਦਾ ਜੇਲ੍ਹ ਦੇ ਵਿੱਚੋਂ ਆਉਣਾ ਮੁਸ਼ਕਿਲ ਹੋਇਆ ਪਿਆ ਹੈ। ਦੂਸਰੇ ਪਾਸੇ ਚਾਹੇ Bikram Singh Majithia Majithia ਦਾ ਸਾਥ ਉਹਨਾਂ ਦੇ ਆਪਣੇ ਜਿਹੜੇ ਨੇ ਜੀਜਾ ਯਾਨੀ ਕਿ ਸੁਖਬੀਰ ਸਿੰਘ ਬਾਦਲ ਵੀ ਛੱਡ ਗਏ ਨੇ, ਕਿਉਂਕਿ ਉਹਨਾਂ ਨੂੰ ਵੀ ਕਿਤੇ ਨਾ ਕਿਤੇ ਡਰ ਹੈ ਕਿ ਸਾਨੂੰ ਵੀ ਕਿਤੇ ਵਿਜੀਲੈਂਸ ਦੀਆਂ ਪੌੜੀਆਂ ਨਾ ਚੜ੍ਹਨਾ ਪੈ ਜਾਵੇ, ਕਿਉਂਕਿ ਕਿਸੇ ਤਰ੍ਹਾਂ ਦਾ ਵੀ ਬਿਆਨ ਸੁਖਬੀਰ ਸਿੰਘ ਬਾਦਲ ਜਾਂ ਉਹਨਾਂ ਦੀ ਧਰਮ ਪਤਨੀ ਵੱਲੋਂ ਹੁਣ ਨਿਕਲ ਕੇ ਸਾਹਮਣੇ ਨਹੀਂ ਆ ਰਿਹਾ। ਗੱਲ ਕਰੀਏ ਤਾਂ Bikram Singh Majithia ਨੂੰ ਚਾਰੋਂ ਪਾਸੇ ਜਿਹੜੇ ਨੇ ਵਲੇ ਗਏ ਨੇ। ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਿਵੇਂ ਕਹਿੰਦੇ ਸੀ ਕਿ ਹੁਣ ਜਿਵੇਂ ਕਿ ਜਿਨ੍ਹਾਂ ਨੇ ਚੀਕਾਂ ਸੁਣੀਆਂ, ਜਿਨ੍ਹਾਂ ਨੇ ਪਰ ਚਰਨ ਭੂਨੀਆਂ ਉੱਡਦੀਆਂ ਵੇਖਣੀਆਂ, ਤਾਂ ਉਹ ਨਾਭਾ ਦੀ ਜੇਲ੍ਹ ਦੇ ਵਿੱਚ ਜਾ ਕੇ ਵੇਖ ਸਕਦੇ ਨੇ। ਤਾਂ ਹੁਣ ਜਿਹੜਾ ਹੈ ਸਭ ਤੋਂ ਵੱਡੀ ਗੱਲ ਹੈ ਕਿ Bikram Singh Majithia ਦਾ ਸਾਹ ਲੈਣਾ ਵੀ ਔਖਾ ਹੋਇਆ ਪਿਆ ਹੈ, ਲੇਕਿਨ ਫਿਰ ਵੀ ਵਾਰ-ਵਾਰ ਜਿਹੜੀ ਹੈ ਪਟੀਸ਼ਨ ਪਾਈ ਜਾ ਰਹੀ ਹੈ, ਆਪਦੇ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਕਿਸੇ ਪਾਸੇ ਮੈਨੂੰ ਰਾਹਤ ਮਿਲ ਜਾਵੇ। ਤੁਹਾਨੂੰ ਦੱਸ ਦਿੰਦੇ ਹਾਂ ਕਿ ਇਹ ਵਧੀਕ ਜ਼ਿਲ੍ਹਾ ਅਤੇ ਸੈਸ਼ਨ ਜੱਜ ਗੁਰਬੀਰ ਸਿੰਘ ਨੇ ਅਕਾਲੀ ਭਾਜਪਾ ਸਰਕਾਰ ਵਿੱਚ ਮੰਤਰੀ ਰਹੇ Bikram Singh Majithia ਦੀ ਅਗਾਊਂ ਜ਼ਮਾਨਤ ਪਟੀਸ਼ਨ ਰੱਦ ਕਰ ਦਿੱਤੀ ਹੈ। ਇਹ ਇਸ ਸਾਲ ਇਕੱਤੀ ਜੁਲਾਈ ਨੂੰ ਸਿਵਲ ਲਾਈਨਜ਼ ਥਾਣੇ ਦੇ ਮੁਲਾਜ਼ਮ ਸਾਬਕਾ ਮੰਤਰੀ ਵਿਰੁੱਧ ਵਿਜੀਲੈਂਸ ਜਾਂਚ ਰੁਕਾਵਟ ਪਾਉਣ, ਪੁਲਿਸ ਨੂੰ ਧਮਕੀਆਂ ਦੇਣ ਤੇ ਸਮਰਥਕਾਂ ਨੂੰ ਬੁਲਾਉਣ 'ਚ ਉਹਨਾਂ ਨੇ ਨਾਅਰੇਬਾਜ਼ੀ ਕਰਾਉਣ ਦੇ ਦੋਸ਼ਾਂ ਵਿੱਚ ਤਹਿਤ ਕੇਸ ਦਰਜ ਕੀਤਾ ਸੀ। ਤਾਂ ਤੁਹਾਨੂੰ ਦੱਸ ਦਈਏ, ਜਿੱਥੇ ਵਾਰ-ਵਾਰ ਪਟੀਸ਼ਨਾਂ ਪਾਈਆਂ ਜਾ ਰਹੀਆਂ ਨੇ ਬਿਕਰਮ ਸਿੰਘ ਮਜੀਠੀਆ ਵੱਲੋਂ, ਤਾਂ ਹੁਣ ਉਹਨਾਂ ਨੂੰ ਜਿਹੜੀ ਹੈ ਇੱਕ ਹੋਰ ਉਹਨਾਂ ਦੀ ਜਿਹੜੀ ਹੈ ਪਟੀਸ਼ਨ ਰੱਦ ਕਰ ਦਿੱਤੀ ਗਈ ਹੈ। ਮੁਲਾਜ਼ਮ ਨੇ ਆਪਣੀ ਪਟੀਸ਼ਨ ਵਿੱਚ ਕਿਹਾ ਹੈ ਕਿ ਇਸ ਐਫ ਆਰ ਆਈ ਨੂੰ ਰਾਜਨੀਤਿਕ ਮੁੱਦਾ ਬਣਾ ਕੇ ਵਿਰੁੱਧ ਦਰਜ ਕੀਤੀ ਗਈ। ਜ਼ਿਕਰਯੋਗ ਹੈ ਕਿ Bikram Singh Majithia ਇਸ ਸਮੇਂ ਵਿਜੀਲੈਂਸ ਬਿਊਰੋ ਵੱਲੋਂ ਦਰਜ ਕੀਤੇ ਗਏ ਆਮਦਨ ਤੋਂ ਵੱਧ ਜਾਇਦਾਦ ਰੱਖਣ ਦੇ ਹੋਰ ਮਾਮਲੇ ਵਿੱਚ ਜੇਲ੍ਹ ਵਿੱਚ ਹਨ। ਵਿਜੀਲੈਂਸ ਵੱਲੋਂ ਦਰਜ ਕੀਤੇ ਗਏ ਮਾਮਲੇ ਦੀ ਜਾਂਚ ਦੌਰਾਨ Bikram Majithia ਨੇ ਆਪਣੇ ਸਮਰਥਕਾਂ ਨੂੰ ਆਪਣੀ ਕੋਠੀ ਵਿੱਚ ਬੁਲਾਇਆ ਸੀ। ਦੋਸ਼ ਵਿੱਚ ਵਿਜੀਲੈਂਸ ਟੀਮ ਨੂੰ ਡਰਾਇਆ ਧਮਕਾਇਆ ਗਿਆ। ਇੰਨਾ ਨਹੀਂ, ਵਿਜੀਲੈਂਸ ਜਾਂਚ ਵਿੱਚ ਵੀ ਰੁਕਾਵਟ ਪਾਈ। ਉਪਰੰਤ ਘਟਨਾ ਦੌਰਾਨ ਵਿਜੀਲੈਂਸ ਬਿਊਰੋ ਨੇ Bikram Majithia ਨੂੰ ਗ੍ਰਿਫਤਾਰ ਕਰ ਲਿਆ ਤੇ ਮੋਹਾਲੀ ਲੈ ਗਏ। ਉਦੋਂ ਤੋਂ ਜੇਲ੍ਹ ਦੇ ਵਿੱਚ ਹਨ ਤੇ ਵਿਜੀਲੈਂਸ ਬਿਊਰੋ ਨੇ Bikram Majithia ਵਿਰੁੱਧ ਚਾਲੀ ਹਜ਼ਾਰ ਪੰਨਿਆਂ ਦਾ ਚਲਾਨ ਵੀ ਪੇਸ਼ ਕੀਤਾ ਹੈ। ਤਾਂ ਤੁਹਾਨੂੰ ਦੱਸ ਦਈਏ ਕਿ Bikram Singh Majithia ਚਾਹੇ ਵਾਰ-ਵਾਰ ਪਟੀਸ਼ਨਾਂ ਪਾ ਰਹੇ ਨੇ, ਲੇਕਿਨ ਕਿਸੇ ਤਰ੍ਹਾਂ ਦੀ ਸੁਣਵਾਈ ਨਹੀਂ ਹੋ ਰਹੀ, ਕਿਉਂਕਿ ਵਿਜੀਲੈਂਸ ਵੱਲੋਂ ਇੱਕ ਵੱਡੀ ਜਿਹੜੀ ਚਾਰਜ ਸ਼ੀਟ ਪੇਸ਼ ਕਰ ਦਿੱਤੀ ਗਈ ਹੈ। ਉਸ ਦੌਰਾਨ ਨਾ ਹੀ ਮੋਹਾਲੀ, ਨਾ ਹੀ ਪੰਜਾਬ ਹਰਿਆਣਾ ਹਾਈ ਕੋਰਟ ਤੇ ਹੁਣ ਅੰਮ੍ਰਿਤਸਰ ਅਦਾਲਤ ਨੇ ਵੀ ਜਿਹੜੀ ਹੈ ਸੁਣਵਾਈ ਨਹੀਂ ਕੀਤੀ, ਤਾਂ ਉਹਨਾਂ ਦੀ ਜਿਹੜੀ ਪਟੀਸ਼ਨ ਹੈ ਰੱਦ ਕਰ ਦਿੱਤੀ ਹੈ। ਤੀਹ ਜੁਲਾਈ ਨੂੰ ਸਿਵਲ ਲਾਈਨ ਵਿੱਚ ਜਿਹੜਾ ਐਫ ਆਰ ਆਈ ਨੰਬਰ ਇੱਕ ਸੌ ਉਨੱਤੀ ਦਰਜ ਕੀਤੀ ਗਈ ਸੀ। ਇਸ ਤੋਂ ਪਹਿਲਾਂ ਮਜੀਠੀਆ ਨੇ ਇੱਕ ਦਰਜਨ ਸਮਰਥਕਾਂ ਨੂੰ ਥਾਣੇ ਬੁਲਾ ਕੇ ਪੁੱਛਗਿੱਛ ਕੀਤੀ ਗਈ। ਪੁਲਿਸ ਐਫ ਆਰ ਆਈ ਲੁਕਾਉਂਦੀ ਰਹੀ। ਸਮਰਥਕਾਂ ਨੇ ਅਦਾਲਤ ਵਿੱਚ ਅਰਜ਼ੀ ਦਾਇਰ ਕੀਤੀ ਤੇ ਅਦਾਲਤ ਰਾਹੀਂ ਉਕਤ ਐਫ ਆਰ ਆਈ ਪ੍ਰਾਪਤ ਕੀਤੀ। ਤਾਂ ਜਿਸ ਟਾਈਮ Bikram Singh Majithia ਨੂੰ ਗ੍ਰਿਫਤਾਰ ਕਰਨ ਗਏ ਸੀ, ਉਸ ਟਾਈਮ ਉਹਨਾਂ ਦੇ ਸਮਰਥਕ ਉਹਨਾਂ ਦੇ ਨਾਲ ਸੀ। ਉਹਨਾਂ ਵੱਲੋਂ ਵਿਜੀਲੈਂਸ ਵੱਲੋਂ ਕਹਿਣਾ ਹੈ ਕਿ ਉਹਨਾਂ ਨੂੰ ਡਰਾਇਆ ਧਮਕਾਇਆ ਗਿਆ, ਜਿਸ ਮੁਤਾਬਕ ਇੱਕ ਉਹਨਾਂ ਦੇ ਖਿਲਾਫ ਕੇਸ ਦਰਜ ਹੋ ਗਿਆ ਸੀ, ਲੇਕਿਨ ਉਸ ਕੇਸ ਵਿੱਚੋਂ ਵੀ ਵੱਡੀ ਰਾਹਤ ਨਹੀਂ ਮਿਲੀ। ਤਾਂ Bikram Singh Majithia ਕਿਤੇ ਨਾ ਕਿਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਕਹਿਣ ਤਰੀਕੇ ਕਿ ਲੰਮੇ ਸਮੇਂ ਲਈ ਹੁਣ ਜੇਲ੍ਹ ਦੇ ਵਿੱਚ ਧਕੇਲ ਦਿੱਤੇ ਗਏ ਨੇ।